ਠੀਕ ਹੈ ਜੀ।
ਕਿਉਂਕਿ ਇੱਕ ਬੜਾ ਵੱਡਾ ਸਵਾਲ ਆ ਮੇਰੇ ਦਰਸ਼ਕਾਂ ਦਾ ਜੀ, ਈਵਨ ਮੇਰਾ ਵੀ ਆ, ਤੇ ਮੈਂ ਪੁੱਛਦਾ ਵੀ ਰਹਿੰਦਾ ਆ ਜਦੋਂ ਵੀ ਕਿਤੇ ਜਾਂਦਾ ਆ।
ਜੀ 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 ਜੀ
ਬਰਸਾਤਾਂ ਦੇ ਵਿੱਚ ਅਮਰੂਦਾਂ ਨੂੰ ਕੀੜਾ ਬਹੁਤ ਲੱਗਦਾ, ਫਰੂਟ ਫਲਾਈ ਜਿਹਨੂੰ ਤੁਸੀਂ ਕਹਿ ਰਹੇ ਆ, ਤੇ ਇਹੀ ਮੈਂ ਦੇਖਣਾ ਚਾਹੁੰਦਾ ਵੀ ਕੀ ਚੀਜ਼ ਕਾਮਯਾਬ ਆ ਉੱਤੇ।
ਹਾਂ ਬਿਲਕੁਲ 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 ਜੀ।
ਮੈਂ ਆਰਗੈਨਿਕਲੀ ਚਾਹੁੰਦਾ ਆ ਕਿ ਵੀ ਉਹ ਪਤਾ ਲੱਗੇ ਜਿਹੜੀ ਤੁਸੀਂ ਨਿੰਮ ਦਾ ਪਾਣੀ ਕਿਹਾ।
ਭਾਜੀ ਇਹਦੇ ਇਹਦੇ ਵਿੱਚ ਨਾ ਚਾਰ ਤਰੀਕੇ ਹੈਗੇ ਆ।
ਜੀ।
ਵੈਸੇ ਮੈਂ ਆਪਣੇ ਚੈਨਲ ਤੇ ਇਹਦੀ ਵੀਡੀਓ ਅਪਲੋਡ ਵੀ ਕੀਤੀ ਹੋਈ ਹੈ।
ਠੀਕ ਆ ਜੀ।
ਇਹਦੇ ਚਾਰ ਤਰੀਕੇ ਆ। ਸਭ ਤੋਂ ਪਹਿਲਾ ਤਰੀਕਾ ਜਿਹੜਾ ਹੈਗਾ ਉਹ ਤਾਂ ਹੈਗਾ ਪੈਸਟੀਸਾਈਡ ਆਪਾਂ ਵਰਤੀਏ।
ਜੀ। ਉਹ ਤਾਂ ਫੇਰ ਖਤਰਨਾਕ ਆ।
ਹਾਂ, ਪਰ ਮੈਂ ਉਹ ਰეკਮੈਂਡ ਕਰਦਾ ਨਹੀਂ, ਪਰ ਉਹ ਹੱਲ ਹੈਗਾ ਆ, ਹੱਲ ਹੈਗਾ ਆ, ਪਰ ਉਹ ਮੈਂ ਰეკਮੈਂਡ ਨਹੀਂ ਕਰਦਾ ਕਿ ਆਪਾਂ ਪੈਸਟੀਸਾਈਡ ਵਰਤ ਕੇ ਤੇ ਉਹ ਖਾਣ ਵਾਲੀ ਚੀਜ਼ ਨੂੰ ਆਪਾਂ ਖਾਈਏ ਤਾਂ ਆਪਣੇ ਸਰੀਰ ਨੂੰ ਨੁਕਸਾਨ ਹੋਵੇ।
ਹਾਂਜੀ ਹਾਂਜੀ, ਬਿਲਕੁਲ, ਉਹ ਤਾਂ ਹੋਏਗਾ ਹੀ। ਹਾਂਜੀ ਜੀ ਜੀ ਜੀ
ਠੀਕ ਹੈ ਜੀ, ਇੱਕ ਤਾਂ ਹੱਲ ਉਹ ਹੈਗਾ।
ਜੀ
ਦੂਸਰਾ ਹੱਲ ਇਹਦਾ ਇਹ ਹੈਗਾ ਕਿ ਜਦੋਂ ਇਹਦਾ ਅਮਰੂਦ ਜਿਹੜਾ ਛੋਟਾ ਸਾਈਜ਼ ਹੁੰਦਾ ਆ, ਜਿਵੇਂ ਹੁਣ ਇੱਥੇ ਹੈ ਨਹੀਂ ਕੋਈ ਛੋਟਾ, ਜੇ ਛੋਟਾ ਆਹ ਸਾਈਜ਼ ਹੋਏਗਾ ਨਾ ਅਮਰੂਦ ਦਾ, ਉਹਨੂੰ ਆਪਾਂ ਉੱਤੇ ਅਖਬਾਰ ਚੜਾ ਕੇ ਤੇ ਉੱਤੇ ਲਿਫਾਫਾ ਚੜਾ ਦਈਏ, ਜਿੱਦਾਂ ਮੈਂ ਉਧਰਲੇ ਪਾਸੇ ਤੁਹਾਨੂੰ ਦਿਖਾਇਆ ਅਮਰੂਦ ਚੜਾਇਆ ਹੋਇਆ ਹਨਾ ਜੀ, ਉਹਦੇ ਨਾਲ ਫਰੂਟ ਫਲਾਈ ਜਿਹੜੀ ਉਹ ਮੱਖੀ ਜਿਹੜੀ ਹੁੰਦੀ ਉਹ ਡੰਗ ਨਹੀਂ ਮਾਰ ਪਾਉਂਦੀ ਔਰ ਵਿੱਚ ਅੰਡੇ ਨਹੀਂ ਦੇ ਪਾਉਂਦੀ, ਉਹਦੇ ਨਾਲ ਅਮਰੂਦ ਜਿਹੜਾ ਬਚਿਆ ਰਹਿੰਦਾ ਆ।
ਜੀ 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 ਅੱਛਾ ਜੀ, ਠੀਕ। ਹਾਂਜੀ ਹਾਂਜੀ, ਉਹ ਦੇਖਦੇ ਹਾਂ। ਹਾਂਜੀ ਬਿਲਕੁਲ, ਹਾਂਜੀ। ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਜੀ, ਇੱਕ ਦੂਸਰਾ ਹੱਲ ਉਹ ਹੈਗਾ ਆ।
ਜੀ
ਤੀਸਰਾ ਹੱਲ ਇਹ ਆ ਕਿ ਕੋਈ ਜਿਹੜਾ ਤਾਈਵਾਨ ਪਿੰਕ ਦਾ ਬੂਟਾ ਹੈ ਜ਼ਿਆਦਾ ਉੱਚਾ ਨਹੀਂ ਜਾਂਦਾ, ਇਹਨੂੰ ਆਪਾਂ ਮੱਛਰਦਾਨੀ ਵਾਲੀ ਜਾਲੀ ਨਾਲ ਪੂਰਾ ਬੂਟਾ ਹੀ ਕਵਰ ਕਰ ਦਈਏ।
ਜੀ। ਓਕੇ ਜੀ, ਓਕੇ, ਠੀਕ ਹੈ, ਠੀਕ ਹੈ, ਸਮਝ ਗਿਆ ਤੁਹਾਡੀ ਗੱਲ।
ਠੀਕ ਹੈ ਜੀ, ਤੇ ਉਹ ਹੋ ਗਿਆ ਤੀਜਾ ਹੱਲ ਹੋ ਗਿਆ।
ਹਾਂਜੀ, ਠੀਕ ਆ ਜੀ।
ਠੀਕ ਹੈ ਜੀ, ਚੌਥਾ ਹੱਲ ਹੁੰਦਾ ਹੈ ਕਿ ਇਹਨੂੰ ਫਰੂਟ ਫਲਾਈ ਟਰੈਪ ਆਉਂਦੇ ਆ ਇੱਕ।
ਹੂੰ ਹੂੰ ਜੀ ਜੀ, ਆਉਂਦੇ ਆ ਬਿਲਕੁਲ।
ਹਾਂ, ਫਰੂਟ ਫਲਾਈ ਟਰੈਪ ਜਿਹੜਾ ਹੈਗਾ ਉਹ ਲਗਾਇਆ ਜਾਵੇ ਇਹਦੀਆਂ ਸਾਈਡਾਂ ਤੇ, ਘੱਟੋ ਘੱਟ ਬੂਟੇ ਤੋਂ ਵੀਹ ਫੁੱਟ ਦੂਰ ਰੱਖਿਆ ਜਾਵੇ।
ਠੀਕ ਆ,
ਕਈ ਆਪਾਂ ਗਲਤੀ ਕਰ ਦਿੰਦੇ ਆ ਕਿ ਅਸੀਂ ਬੂਟੇ ਦੇ ਨਾਲ ਲਟਕਾ ਦਿੰਦੇ ਆ, ਉਹ ਤਾਂ ਸਗੋਂ ਮੱਖੀ ਨੂੰ ਮਤਲਬ ਆਪ ਆਪਾਂ ਉਹਦੇ ਕੋਲ ਪਹੁੰਚਾਉਣ ਦਾ ਕੰਮ ਕਰਦੇ ਆ, ਨਾ ਕਿ ਜਾਂ ਇਹਨੂੰ ਜਿਹੜਾ ਹੈਗਾ ਫਰੂਟ ਫਲਾਈ ਟਰੈਪ ਨੂੰ ਘੱਟੋ ਘੱਟ ਵੀਹ ਫੁੱਟ ਦੂਰ ਲਾਉਣਾ ਚਾਹੀਦਾ ਬੂਟੇ ਤੋਂ, ਤਾਂ ਕਿ ਮੱਖੀ ਜਿਹੜੀ ਬੂਟੇ ਵੱਲ ਨੂੰ ਨਾ ਜਾਵੇ, ਟਰੈਪ ਵੱਲ ਨੂੰ ਜਾਵੇ।
ਨਾਲ ਹੀ ਲਟਕਾ ਦਿੰਦੇ ਆ। ਹਾਂਜੀ ਹਾਂਜੀ ਹਾਂਜੀ। ਹਾਂ, ਠੀਕ ਆ। ਹਾਂਜੀ ਹਾਂਜੀ ਜੀ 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 ਜੀ। ਟਰੈਪ ਵੱਲ ਨੂੰ ਜਾਵੇ। ਹਾਂਜੀ, ਠੀਕ ਆ,
ਜੀ, ਇਹ ਚਾਰ ਹੱਲ ਹੈਗੇ ਆ ਇਹਦੇ, ਇਸ ਤਰੀਕੇ ਨਾਲ ਆਪਾਂ ਜਿਹੜਾ ਇਹਨੂੰ ਬਚਾ ਸਕਦੇ ਹਾਂ ਜੀ।
ਠੀਕ ਆ, ਠੀਕ ਆ। ਨਹੀਂ ਚਲੋ, ਇਹ ਵੀ ਇੱਕ ਬਹੁਤ ਵਧੀਆ ਤੁਸੀਂ ਜਿਹੜਾ ਦਿਖਾਇਆ।